ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਜੀ, ਜਿੰਨੇ ਸਾਡੇ ਨਾਲ ਸਾਡੇ ਪੁਰਾਣੇ ਨਵੇਂ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਆ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਆਪਣੇ ਸਾਨੂੰ ਸੋਹਣੇ ਕਮੈਂਟ ਵੀ ਦਿੰਦੇ ਆ ਜੀ। ਅਗਰ ਜੇ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਤੁਸੀਂ ਸਾਨੂੰ ਉਹ ਵੀ ਦੱਸਦੇ ਰਹਿੰਦੇ ਆ। ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋਗੇ ਤੇ ਸਾਡੀਆਂ ਜਿਹੜੀਆਂ ਭਾਈ ਗਲਤੀਆਂ ਹੁੰਦੀਆਂ ਤਾਂ ਸਾਨੂੰ ਆਪਣਾ ਛੋਟਾ ਭਰਾ ਸਮਝ ਕੇ ਮਾਫ ਜ਼ਰੂਰ ਕਰ ਦਿਆ ਕਰੋ। ਤੇ ਪਤਾ ਹੀ ਹੈ ਜੀ ਤੁਹਾਨੂੰ, ਸਾਡੀ ਜਿਹੜੀ ਭੋਲੀ ਭੈਣ ਆਈ ਹੋਈ ਹੈ ਜੀ ਬਾਹਰੋਂ ਆਸਟ੍ਰੇਲੀਆ ਤੋਂ, ਤੇ ਇੱਕ ਦਿਨ ਮੈਨੂੰ ਕਹਿੰਦੀ ਵੀ ਵੀਰੇ ਵੀ ਜੇ ਮਹਾ ਮੇਰਾ ਤਾਂ ਵੈਸੇ ਨਾਂ ਲੈਂਦੀ ਆ ਉਹ, ਕਿਉਂਕਿ ਮੇਰੇ ਤੇ ਵੱਡੀ ਆ, ਤੇ ਕਹਿੰਦੀ ਵੀ ਜਿਹੜੀ ਤੁਸੀਂ ਚਟਣੀ ਬਣਾਈ ਤੀ ਨਾ ਬੜੀ ਸਵਾਦ ਤੀ ਉਹ, ਪਿਛਲੀ ਵਾਰ ਜਦੋਂ ਮੈਂ ਲੈ ਕੇ ਗਈ ਤੀ, ਜਿੱਦਾਂ ਤੇਰੇ ਜੀਜਾ ਜੀ ਹੋ ਗਏ, ਮੈਂ ਹੋ ਗਈ, ਕਿਰਨਾ ਹੋ ਗਈ, ਜੱਪੀ ਹੋ ਗਈ, ਕਹਿੰਦੀ ਅਸੀਂ ਸਬਜ਼ੀ ਦੇ ਨਾਲ ਉਹ ਚਟਣੀ ਜ਼ਰੂਰ ਨਾਲ ਖਾਂਦੇ ਹੀ ਖਾਂਦੇ ਹਾਂ, ਤੇ ਜੱਪੀ ਔਰ ਕਿਰਨਾ ਨੂੰ ਬੜੀ ਤੇਰੀ ਟੇਸਟੀ ਉਹ ਚਟਣੀ ਜਿਹੜੀ ਤੁਸੀਂ ਬਣਾ ਕੇ ਸਾਨੂੰ ਦਿੱਤੀ ਤੀ, ਵੀ ਭਾਈ ਉਹ ਸਕੂਲ ਜਾਣ ਲੱਗੇ ਉਹ ਚਟਣੀ ਉਹਨਾਂ ਨੇ ਖਾਣੀਓ ਖਾਣੀ ਆ, ਬਹੁਤ ਸਵਾਦ ਬਣੀ ਤੀ। ਤੇ ਮੈਂ ਕਿਹਾ ਕੋਈ ਗੱਲ ਨਹੀਂ ਭੈਣੇ। ਫਿਰ ਕਿਰਨਾ ਲੱਗ ਕੇ ਕਹਿਣ ਵੀ ਮਾਮੇ ਜੇ ਤੁਹਾਡੇ ਕੋਲ ਚਟਣੀ ਬਣੀ ਹੋਈ ਆ ਤਾਂ ਤੁਸੀਂ ਪਲੀਜ਼ ਸਾਨੂੰ ਜਾਣ ਤੋਂ ਪਹਿਲਾਂ ਸਾਨੂੰ ਜ਼ਰੂਰ ਬਣਾ ਕੇ ਦਿਓ। ਮੈਂ ਕਿਹਾ ਪੁੱਤ ਕੋਈ ਗੱਲ ਨਹੀਂ, ਐਦਾਂ ਦੀ ਕੋਈ ਗੱਲਬਾਤ ਨਹੀਂ ਹੈ। ਤੇ ਵੈਸੇ ਮੈਨੂੰ ਪਤਾ ਵੀ ਹੈ ਨਹੀਂ ਤਾਂ ਵੀ ਚਟਣੀ ਰੱਖੀ ਹੋਈ ਆ ਕਿ ਨਹੀਂ, ਮੈਂ ਤਾਂ ਉਹਨੂੰ ਕਹਿ ਦਿੱਤਾ ਤਾ ਵੀ ਫੇਰ ਤਾਂ ਉਹਨੂੰ ਭਾਈ ਕਿਸੇ ਨਾ ਕਿਸੇ ਪਾਸੇ ਤੇ ਹੱਲ ਕਰਨਾ ਹੀ ਪੈਣਾ ਤਾ। ਫਿਰ ਮੈਂ ਚੱਲ ਚਰਨਜੀਤ ਨੂੰ ਪੁੱਛ ਲਿਆ, ਮੈਂ ਕਿਹਾ ਚਰਨਜੀਤ ਜਿਹੜੀ ਆਪਾਂ ਨੇ ਇੱਕ ਵਾਰ ਚਟਣੀ ਬਣਾ ਕੇ ਭਾਈ ਭੈਣ ਨੂੰ ਭੇਜੀ ਤੀ ਵੀ ਉਹ ਆਪਣੇ ਪਾ, ਤੇ ਮੈਂ ਚਰਨਜੀਤ ਨੂੰ ਕਿਹਾ ਵੀ ਇੱਦਾਂ ਦਾ ਕਰਕੇ ਜਿਹੜੀ ਆਪਾਂ ਨੇ ਚਟਣੀ ਕਿਰਨ ਉਹਨਾਂ ਨੂੰ ਦਿੱਤੀ ਤੀ ਨਾ ਪਹਿਲਾਂ ਭੈਣ ਉਹਨਾਂ ਨੂੰ ਬਣਾ ਕੇ, ਵੀ ਉਹ ਮੈਨੂੰ ਐਂ ਦੱਸ ਵੀ ਆਪਣੇ ਪਾ ਪਈ ਆ। ਤੇ ਇਹ ਕਹਿੰਦੀ ਬਿਲਕੁਲ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ ਹੈ, ਵੀ ਮੈਂ ਸਾਂਭ ਕੇ ਰੱਖੀ ਹੋਈ ਆ ਤੇ ਉਹ ਸਾਂਭੀ ਹੋਈ ਆ ਚਟਣੀ, ਤੇ ਤੁਹਾਨੂੰ ਦੱਸਦੇ ਆ ਆਪਾਂ, ਦਿਖਾਉਂਦੇ ਵੀ ਆ। ਹਾਂ ਵੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਤੇ ਬਸ ਇੱਧਰ ਛੋਟਾ ਸੌਂ ਗਿਆ ਜੀ, ਦੁਬਾਰਾ ਇਹਦਾ ਸੌਣ ਦਾ ਟਾਈਮ ਹੋ ਗਿਆ, ਸਵੇਰੇ ਪੰਜ ਵਜੇ ਦਾ ਉੱਠ ਖੜਦਾ ਤੇ ਹੁਣ ਸੌ ਜਾਣਾ, ਉਹ ਵੀ ਅੱਧਾ ਕੁ ਘੰਟਾ ਬਸ ਜਿੰਨਾ ਕੁ ਟਾਈਮ।
ਹਾਂ ਬਸ ਬਹੁਤ ਆ, ਇੰਨੇ 'ਚ ਕੰਮ ਕੁੰਮ ਨਿਬੜ ਜਾਂਦੇ ਮਾੜੇ ਮੋਟੇ, ਕਿ ਨਹੀਂ?
ਹੂੰ ਹਾਂ ਹੂੰ।
ਹੂੰ
ਬਸ ਹੋਰ ਠੀਕ ਠਾਕ।
ਤੇ ਜਿਹੜੀ ਤੈਨੂੰ ਮੈਂ ਚਟਣੀ ਕਿਹਾ ਤਾਂ ਵੀ ਤੇਰੇ ਆਪਾਂ ਨੇ ਜਿਹੜੀ ਪਹਿਲਾਂ ਕਿਰਨਾਂ ਨੂੰ ਬਣਾ ਕੇ ਭੈਣ ਨੂੰ ਦਿੱਤੀ ਤੀ, ਉਹ ਹੈਗੀ ਪਈ ਹੈ ਨਾ?
ਹੂੰ ਉਹ ਦੇਖੋ ਆਏ ਸਾਲ ਅੰਬ ਤਾਂ ਆਉਂਦੇ ਨੇ, ਪਰ ਜਿੱਦਾਂ ਆਪਾਂ ਘੱਟ ਖਾਂਦੇ ਹਾਂ, ਹਨਾ, ਆਪਾਂ ਖਾ ਲੈਂਦੇ, ਮਨਿੰਦਰ ਘੱਟ ਖਾਂਦਾ ਤੇ ਖੇੜੀ ਵਾਲੀ ਮੰਮੀ ਉਹ ਟਾਈਮ ਨੂੰ ਜਦ ਆਈ ਹੁੰਦੀ ਹੈ, ਇਹਨੂੰ ਯਾਦ ਹੁੰਦਾ, ਹਜੇ ਮੈਂ ਭੁੱਲ ਜਾਂਦੀ ਆ।
ਹੂੰ ਹਾਂ
ਇਹਨੂੰ ਹੁਣ ਦੋ ਕੁ ਸਾਲ ਹੋ ਗਏ ਜਿੱਦਾਂ ਅਹ, ਵੀ ਪਿਛਲੀ ਵਾਰ ਵੀ ਮੰਮੀ ਪੁੱਛਦੀ ਫਿਰਦੀ ਸੀ ਕਿਸੇ ਕਿਸੇ ਦੀ ਮੰਮੀ ਨੂੰ ਪਤਾ ਨਹੀਂ ਸੀ ਮਾੜੇ ਮਾਜਰੇ ਵੀ ਅਸੀਂ ਬਣਾ ਕੇ ਰੱਖੀ ਵੀ ਆ। ਤੇ ਖੇੜੀ ਦੀ ਮੰਮੀ ਕੱਚੀ ਕਰਕੇ ਰੱਖ ਲੈਂਦੀ ਆ ਨੂਣ ਪਾ ਕੇ, ਫਿਰ ਉਹ ਚਾਹੇ ਸਾਲ ਨੂੰ ਦੋ ਸਾਲ ਨੂੰ ਕਿਤੇ ਨਹੀਂ ਜਾਂਦੀ, ਜੇ ਉਹਨੂੰ ਆਟੇ ਵਾਲੇ ਹੱਥ ਨਾਲ ਲੱਗਣ ਵੀ ਕਿਤੇ ਖਰਾਬ ਨਹੀਂ ਹੁੰਦੀ।
ਹੂੰ
ਮੰਮੀ ਨੇ ਕੱਲੀ ਨਾ ਕੱਦੂਕਸ ਕਰਕੇ ਕੱਲਾ ਨੂਣ ਪਾ ਕੇ ਰੱਖ ਦੇਣਾ, ਤੇ ਕਹਿੰਦੇ ਵੀ ਚੀਜ਼ ਖਰਾਬ ਨਹੀਂ ਹੁੰਦੀ ਹੈਗੀ।
ਹੂੰ ਹੂੰ
ਸਿਆਣੇ ਦੀ ਗੱਲ ਸਿਆਣੇ ਦੀ ਹੁੰਦੀ ਹੈ, ਹਨਾ।
ਸਿਆਣੇ ਦੀ ਗੱਲ ਸਿਆਣੀ ਆ।
ਪਿਛਲੀ ਵਾਰ ਵੀ ਏਦਾਂ ਹੀ ਬਣਾ ਕੇ ਰੱਖੀ ਤੀ, ਦੋ ਢਾਈ ਸਾਲ ਪਈ ਰਹੀ ਭਾਈ, ਫਿਰ ਤਲਨੇ ਦਾ ਟਾਈਮ ਹੀ ਨਹੀਂ ਲੱਗਿਆ। ਬਾਕੀ ਜਿਹਦੇ ਕਰਮਾਂ ਤਾਂ ਗੱਲ ਤਾਂ ਉੱਥੇ ਮੁੱਕਦੀ ਆ।
ਹਾਂ, ਜਿਹਦੇ ਕਰਮਾਂ ਚ ਗੱਲ।
ਤੇ ਮਾੜੇ ਮਾਜਰੇ ਮੰਮੀ ਕਿਸੇ ਦੇ ਘਰ ਪੁੱਛ ਕੇ ਵੀ ਆਈ ਹੋਣੀ ਆ, ਹੁਣ ਉਹ ਅਗਲੇ ਕਈ ਸਮਾਨ ਖਾਸਾ ਕੁਛ ਪਾਉਂਦੇ ਨੇ, ਜਿਹੜੀ ਹੁਣ ਆਪਣੀ ਕੁੜੀ ਨੂੰ ਅਲਰਜੀ, ਆਪਣੀ ਕੁੜੀ ਨਹੀਂ ਖਾ ਸਕਦੀ ਕਿਰਨਾ।
ਹੂੰ
ਫਿਰ ਮੰਮੀ ਨੇ ਮੇਰੇ ਕੋਲ ਗੱਲ ਕਰੀ, ਮੈਂ ਕਿਹਾ ਮੰਮੀ ਮੇਰੇ ਕੋਲ ਕੱਚੀ ਪਈ ਆ ਵੀ ਆਪਾਂ ਤਲ ਲੂੰਗੇ। ਫਿਰ ਬਸ ਮੰਮੀ ਨੇ ਵੀ ਖੇੜੀਏ ਨੂੰ ਮੈਂ ਦੱਸਿਆ, ਮੰਮੀ ਮੈਂ ਕਿਹਾ ਤੇਰੀ ਦੇਖ ਲਾ ਦੋ ਢਾਈ ਸਾਲ ਦੀ ਚਟਨੀ ਪਾਈ ਕਿੱਥੇ ਗਈ।
ਕਿੱਥੇ ਗਈ ਹੈ ਨਾ।
ਫਿਰ ਪਿਛਲੀ ਵਾਰ ਵੀ ਫਿਰ ਮੰਮੀ ਨੇ ਆਇਓ ਕਰਿਆ, ਮੰਮੀ ਕਹਿੰਦੀ ਚੱਲ ਜੇ ਕਿਰਨਾ ਦੇ ਕੋਲ ਨਹੀਂ ਜਾਊਗੀ ਵੀ ਮਤਲਬ ਨਾ ਆਏ, ਚਲ ਤੁਸੀਂ ਖਾ ਸਕਦੇ, ਕੰਮ ਆ ਜਾਂਦੀ ਵੇਲੇ ਕੁ ਵੇਲੇ ਹਨਾ, ਵੀ ਖਾ ਹੋ ਜਾਂਦੀ, ਕਿਸੇ ਦਾ ਡੰਗ ਸਾਰ ਹੋ ਜਾਂਦਾ।
ਬਿਲਕੁਲ।
ਉਹ ਡੱਬੇ 'ਚ ਪਾਈ ਹੋਈ ਤੀ, ਹੁਣ ਮੈਂ ਉਹ ਰੱਖਤੀ ਬਾਲਟੀ ਵਿੱਚ ਕੱਢ ਕੇ, ਹੁਣ ਲੈ ਕੇ ਜਾਂਦੇ ਉਹਨੂੰ ਬਸ ਖਟਿਆਸ ਜੀ ਕੱਢ ਕੇ ਕੁੱਟ ਕੇ ਤਲਣੀ ਹੋਊਗਾ ਠੀਕ ਹੈ।
ਤਲਣੀ ਆ, ਬਾਕੀ ਕਿਹੜਾ ਕੋਈ ਸਮਾਨ ਸਮੂਨ ਪਾਉਣਾ
ਉਹ ਜੇ ਕੁਛ ਨਹੀਂ ਪਾਉਂਦੇ, ਇਹ ਜੀਰਾ, ਕਾਲੀ ਮਿਰਚ, ਬਸ ਲੂਣ ਮਿਰਚ, ਹੋਰ ਹੋਰ ਨੀ, ਸੌਂਫ, ਸੌਂਫ ਹਾਂ, ਜਿੱਦਾਂ ਆਪਾਂ ਹੋਰ ਵੀ ਆਹ ਪਾ ਲੈਂਦੇ ਹਾਂ, ਕਾਜੂ ਪਾ ਲੈਂਦੇ ਹਾਂ, ਬਦਾਮ ਪਾ ਲੈਂਦੇ ਹਾਂ, ਦਾਖਾਂ।
ਉਹ ਆਹੋ ਵੀ ਜੋ ਪਾਉਣਾ ਉਹ ਤਾਂ ਪਾ ਸਕਦੇ ਆ, ਇਹ ਚੀਜ਼ਾਂ ਨਹੀਂ ਪੈਣੀਆਂ ਕਿਉਂਕਿ ਉਹ ਥੋੜ੍ਹੀ ਜਿਹੀ ਸਾ ਕਿਰਨਾਂ ਨੂੰ, ਜਿਹੜੀ ਭੋਲੀ ਭੈਣ ਦੀ ਕੁੜੀ ਆ, ਉਹਨੂੰ ਹੈਗੀ ਜੀ ਥੋੜ੍ਹੀ ਜਿਹੀ ਚੀਜ਼ਾਂ ਤੋਂ ਅਲਰਜੀ, ਤਾਂ ਕਰਕੇ ਬਦਾਮ ਹੋ ਗਏ, ਕਾਜੂ ਹੋ ਗਏ, ਇਹ ਚੀਜ਼ਾਂ ਪੈਂਦੀਆਂ ਨਹੀਂ।
ਉਹਨੂੰ ਲੱਗ ਹੂੰ ਮਿਲ ਤਾਂ ਜਾਂਦੀ ਚਟਨੀ, ਪਰ ਉਹਨਾਂ ਵਿੱਚ ਹੋਰ ਸਮਾਨ ਪਾਇਆ ਹੁੰਦਾ।
ਜਿਹੜੀ ਆਪ ਚੀਜ਼ ਤਿਆਰ ਕਰਨੀ ਹੈ ਹਨਾ, ਉਹ ਆਪ ਹੋਣੀ ਆ, ਕਿਉਂਕਿ ਉਹ ਲੈਣ ਦੀ ਕੋਈ ਬੜੀ ਗੱਲ ਨਹੀਂ, ਬਾਜ਼ਾਰੋਂ ਵੀ ਮਿਲ ਜਾਂਦੀ ਆ।
ਹਾਂ।
ਪਰ ਲੇਕਿਨ ਜਿਹੜੀ ਆਹ ਜਿਹੜੀ ਤੁਹਾਨੂੰ ਦੱਸਿਆ ਵੀ ਚੀਜ਼ਾਂ ਤੋਂ ਅਲਰਜੀ ਆ, ਅਗਲੇ ਨੇ ਪਾਇਆ ਹੋਵੇ ਜਾਂ ਨਾ ਪਾਇਆ ਹੋਵੇ ਹਨਾ, ਪਰ ਫਿਰ ਵੀ ਇੱਕ ਦਿਲ ਨੂੰ ਵਹਿਮ ਜਿਹਾ ਰਹਿਣਾ ਹਨਾ।
ਹੂੰ ਹੂੰ
ਪਰ ਜਿਹੜੀ ਆ ਸਾਹਮਣੇ ਚੀਜ਼ ਬਣਨੀ ਵੀ ਹਾਂ ਭਾਈ ਅਸੀਂ ਖੁਦ ਬਣਾਈ ਤੀ ਜੀ, ਅਸੀਂ ਕੁਛ ਪਾਇਆ ਹੀ ਨਹੀਂ, ਠੀਕ ਨਹੀਂ ਗੱਲ?
ਹੁਣ ਇਹ ਨਾ ਮੰਮੀ ਦੀ ਮਿਹਨਤ ਕਰੀ ਵੀ ਕਿਸੇ ਰਸ ਆ ਜਾਵੇ, ਉਹਦੀ ਗੱਲ ਹੋਰ ਵੀ ਹੁੰਦੀ ਹੈ।
ਕਿਸੇ ਦੇ ਮੂੰਹ 'ਚ ਪੈ ਜਾਵੇ ਵਿਚਾਰੇ ਦੀ ਚੀਜ਼ ਖਰਾਬ ਹੋਣ ਤੋਂ ਹਨਾ ਵੀ ਭਾਈ ਹਾਂ
ਮੂੰਹ 'ਚ ਪੈ ਜਾਵੇ। ਹਾਂ, ਮੈਂ ਹਜੇ ਕਹਿੰਦੀ ਸੀ ਪਰ ਮੰਮੀ ਕਿਆ ਦੀ ਚਟਨੀ ਪਾਈ ਜਾਂਦੇ, ਘੱਟ ਖਾਂਦੇ ਨੇ, ਊਂ ਚਟਨੀ ਬਣਾਈ ਜਾਂਦੇ। ਕਹਿੰਦੀ ਕੋਈ ਨਾ, ਜਿੱਦਣ ਤੂੰ ਬਣਾਉਂਗੀ ਨਾ ਯਾਦ ਕਰੂੰਗੀ। ਉਹੀ ਗੱਲ ਆ ਗਈ ਨਾ ਅੱਜ ਵੀ ਦੇਖੇ ਤੇ।
ਨਾਲੇ ਯਾਦ ਕਰਦੇ ਆ ਵੀ ਹਾਂ ਵੀ ਭਾਈ ਜਿਹਦੇ ਕਰਮਾਂ ਦੀ ਗੱਲ ਆ ਜਾਂਦੀ ਵੀ ਜਿਹਦੇ ਕਰਮਾਂ ਦੇ ਵਿੱਚ ਆ ਨਾ ਪ੍ਰਮਾਤਮਾ ਨੇ ਜਿਹਦਾ ਦਾਣਾ ਪਾਣੀ ਲਿਖਿਆ, ਉਹਨੇ ਹਰ ਹੀਲੇ ਚੁਗੇ ਲੈਣਾ, ਲੈ ਹੀ ਲੈਣਾ।
ਹਾਂ ਹਾਂ, ਜਿਹਦੇ ਹੱਥ ਲੱਗਣੇ ਆ। ਹੂੰ ਲੈ ਇਹ ਪਰਾਰ ਦੋ ਸਾਲ ਹੋ ਗਏ ਜਦ ਭੈਣ ਆਈ ਸੀ ਪਹਿਲਾਂ, ਜਦ ਚੌਥੇ ਮਹੀਨੇ ਚ ਆਪਾਂ ਪਾਠ ਕਰਾਇਆ ਸੀ, ਦੋ ਸਾਲ ਹੋ ਗਏ, ਦੋ ਢਾਈ ਸਾਲ, ਜਦ ਵੀ ਮੰਮੀ ਨੇ ਚੁੱਲ੍ਹਾ ਬਣਾਇਆ।
ਹੂੰ ਹਾਂ
ਮਨਿੰਦਰ ਕਹਿੰਦਾ ਮੰਮੀ ਅਹ ਨਾਨੀ ਇੱਕ ਮੇਰਾ ਵੀ ਚੁੱਲ੍ਹਾ ਬਣਾ ਛੋਟਾ ਜਿਹਾ ਕੁੜੀਆਂ ਵਾਂਗ।
ਹਾਂ ਹਾਂ
ਮੰਮੀ ਨੇ ਬਣਾਤਾ ਭਾਈ। ਚੱਲ ਮਨਿੰਦਰ ਨੇ ਤਾਂ ਕਿਆ ਉਹਨੂੰ ਦੇਖਣਾ ਸੀ, ਉਹ ਰੱਖਿਆ ਸੀ ਫਿਰ ਅੰਦਰ ਸਾਂਭ ਕੇ। ਕਿਰਨਾ ਆਈ, ਕਿਰਨਾ ਨੂੰ ਪਸੰਦ ਆ ਗਿਆ, ਉਹ ਚੁੱਲ੍ਹਾ ਲੈ ਕੇ ਤੇਰਾ ਹੁਣ ਤੱਕ ਭੈਣ ਕਹਿੰਦੀ ਪਿਆ ਸਾਡਾ ਸਾਂਭ ਕੇ।
ਸਾਂਭ ਕੇ ਰੱਖਿਆ ਹੋਇਆ। ਇਹ ਗੱਲ ਪਿਆਰ ਦੀ ਆ, ਪਿਆਰ ਦੀ ਹੁੰਦੀ ਆ ਗੱਲ ਤੇ
ਮੰਮੀ ਨੇ ਨਿਸ਼ਾਨੀਆਂ, ਹਾਂ, ਕਹਿੰਦੀ ਦੇਖ ਲੈਂਦੀ ਆ, ਉਹਨੂੰ ਰੰਗ ਰੁੰਗ ਕਰਕੇ ਰੱਖਿਆ।
ਸਾਂਭ ਲੈਂਦੀ ਆ। ਤੇ ਇੱਧਰ ਹੁਣ ਜਿਹੜੀ ਚਟਣੀ ਆ, ਚਟਣੀ ਬਣਾ ਕੇ ਰੱਖੀ ਤੀ ਜੀ ਭਾਈ, ਤੇ ਆਹ ਡੱਬਾ ਹੁਣ ਹਾਲੇ ਵੀ ਹੈਗੀ ਆ, ਮੈਨੂੰ ਲੱਗਦਾ ਇਹ 'ਚ ਕਿਲੋ ਡੇਢ ਕਿਲੋ ਤਾਂ ਹੋਊਗੀ ਨਾ ਨਿਕਤਾ।
ਮੈਂ ਰੱਖੀ ਆ ਇਹ। ਹਾਂ, ਕਢਾਉਂਗੀ ਫੇਰ ਇਹਨੂੰ ਮੈਂ ਵੀ।
ਦੇਖੋ, ਆਪਾਂ ਪਿਛਲੀ ਵਾਰ ਵੀ ਇਹੀ ਕਹਿੰਦੇ ਤੇ ਵੀ ਮੈਂ ਸਾਂਭ ਕੇ ਰੱਖ ਲਈ, ਅਸੀਂ ਬਣਾਉਂਗੇ, ਪਰ ਜਦੋਂ ਟਾਈਮ ਆਉਣਾ ਨਾ ਚੀਜ਼ ਦਾ, ਉਦੋਂ ਹੀ ਆਉਣਾ ਹਨਾ।
ਹੂੰ ਹੂੰ।
ਤੇ ਇੱਧਰ ਆ ਜਿਹੜੀ ਚਟਣੀ ਆ, ਭੈਣ ਨੂੰ ਲੈ ਕੇ ਚੱਲੇ ਆ ਜੀ ਅਸੀਂ, ਆ ਬਾਲਟੀ 'ਚ ਪਾ ਲਈ ਆ।
ਇਹ 'ਚ ਪੈ ਜਾਣਾ ਡੇ- ਇਹ 'ਚ ਗੱਠੇ ਪੈ ਜਾਣੇ ਡੇਢ ਦੋ ਕਿਲੋ, ਫਿਰ ਹੋਰ ਸਮਾਨ ਪੈ ਜਾਣਾ।
ਤੇ ਇਹ ਕੱਚੀ ਆ ਹਲੇ ਹਨਾ। ਹਾਂ, ਜੋ ਜੋ ਉਹਨਾਂ ਨੇ ਪਾਉਣਾ, ਜੋ ਜੋ ਹਨਾ।
ਉਹਨਾਂ ਨੇ ਕਿਲੋ ਕੇ ਲੈ ਕੇ ਜਾਣੀ ਆ।
ਹਾਂ ਚਲੋ, ਜਿੰਨੀ ਕੁ ਲੈ ਕੇ ਜਾਣੀ ਆ।
ਵੇਟ ਦੇ ਹਿਸਾਬ ਨਾਲ ਆ, ਫਿਰ ਵੇਟ ਵੀ ਦੇਖਣਾ ਨਾ।
ਮੈਂ ਮੰਨ ਗਿਆ, ਜਿੰਨੀ ਕੁ ਉਹਨਾਂ ਨੇ ਲੈ ਕੇ ਜਾਣੀ ਆ ਹਨਾ, ਕੋਈ ਚੱਕਰ ਨਹੀਂ, ਕਿਲੋ, ਦੋ ਕਿਲੋ, ਤਿੰਨ ਕਿਲੋ, ਜਿੰਨੀ ਕੁ ਹੈ ਉਨੀ ਚ ਉਨੀ ਲੈ ਕੇ ਜਾਣੀ ਆ।
ਹਾਂ ਹਾਂ, ਉਹ ਤਾਂ ਉਹਨਾਂ ਦੀ ਉਹ ਆ ਲਿਜਾਣ।
ਪਰ ਕਹਿੰਦੀ ਮੈਨੂੰ ਭੈਣ ਵੀ ਦੱਸਦੀ ਤੀ, ਕਹਿੰਦੀ ਇਹ ਚਟਣੀ ਸਾਨੂੰ ਸਾਰਿਆਂ ਨੂੰ ਪਸੰਦ ਆ, ਵੀ ਜਿਵੇਂ ਮੰਨ ਲਾ ਸਵੇਰੇ ਰੋਟੀ ਰਾਟੀ ਖਾਣੀ ਆ ਤਾਂ ਨਾਲ ਖਾਣੀ ਓ ਖਾਣੀ ਆ।
ਹੂੰ। ਕਿਰਨਾ ਪਰੌਂਠਿਆਂ ਨੂੰ ਇਹੀ ਲੈ ਕੇ ਜਾਂਦੀ ਨਾਲ।
ਹਾਂ, ਪਰੌਂਠਿਆਂ ਨੂੰ ਜ਼ਰੂਰ ਨਾਲ ਲੈ ਕੇ ਜਾਂਦੀ ਆ ਇਹ।
ਹੂੰ ਹੂੰ, ਚਲੋ।
ਚਲੋ ਚੱਲੀਏ ਹੁਣ ਆਪਾਂ।
ਆ ਮੈਡਮ ਪੱਤੇ ਖਿੱਚ ਲਿਓ, ਮੇਰੀ ਦਵਾਈ ਰਹਿੰਦ ਖਤਮ ਹੋਈ ਆ।
ਚੱਲ ਫਿਰ ਚੱਲਦੇ ਹਾਂ ਹੁਣ ਆਪਾਂ।
ਇਹ ਪੱਤਾ ਖਿੱਚ ਲਿਓ, ਫੋਟੋ ਮਾੜੀ ਜਿਹੀ ਜਾਂਦੇ ਜਾਂਦੇ ਲੈ ਲੂੰਗੀ ਫਿਰ।
ਅੱਛਾ ਠੀਕ ਆ।
ਲਓ ਜੀ, ਪਹੁੰਚ ਗਏ ਘਰ। ਹੁਣ ਚਟਨੀ ਦਾ ਪਊਗੀ ਠਹਿਰ ਕੇ, ਅਸੀਂ ਪਿਆਜ਼ ਮੰਗਾਉਂਗੇ। ਹੈਗੇ ਤਾਂ ਹੈਗੇ ਘਰ, ਪਰ ਉਹ ਭੁੰਖ ਵਾਲੇ ਨੇ। ਮੈਂ ਕਿਹਾ ਵੀ ਚਟਨੀ ਖਰਾਬ ਨਾ ਹੋ ਜਾਵੇ। ਬਹੁਤ ਬਹੁਤ ਧੰਨਵਾਦ।
ਹੂੰ
ਤੁਸੀਂ ਕਿਰਨਾਂ ਵਾਸਤੇ ਬਹੁਤ ਸੋਹਣੇ ਸੋਹਣੇ ਕਮੈਂਟ ਮਾਰਦੇ ਆ, ਖੁਸ਼ ਹੁੰਦੀ ਆ।
ਹੂੰ
ਬਹੁਤ ਲਾਈਕ ਕਰਦੇ ਜਿਹੜੇ ਕਮੈਂਟ ਮਾਰਦੇ ਆ। ਮੇਰੀਆਂ ਭੈਣਾਂ, ਵੱਧ ਤੇ ਵੱਧ ਕਰਿਆ ਕਰੋ।
ਹੂੰ
ਇਹ ਖੁਸ਼ ਹੁੰਦੀ ਹੈ ਪੜ੍ਹ ਕੇ, ਨਾਲੇ ਸਾਨੂੰ ਸੁਣਾਉਂਦੀ ਹੁੰਦੀ ਆ, ਨਾਲੇ ਖੁਸ਼ ਹੁੰਦੀ ਆ।
ਹਾਂ ਵੀ।
ਇੱਕ ਗੱਲ ਹੈਗੀ ਵੀ ਇਹਦੇ ਕੱਪੜੇ ਲੈਣ ਦੀ ਜਿਹੜੀ ਉਹ ਹੁੰਦੀ ਹੈ ਨਾ ਚੁਆਇਸ, ਬਹੁਤ ਪਸੰਦ ਕਰਦੇ ਆ ਸਾਰੇ।
ਚੁਆਇਸ,
ਮੈਨੂੰ ਤਾਂ ਆਪ, ਮੈਂ ਤਾਂ ਹੁਣ ਜਦ ਨਾ ਅਸੀਂ ਜੱਪੀ ਦਾ ਵਿਆਹ ਕਰਨਾ, ਇਹਨੂੰ ਪਹਿਲਾਂ ਬੁਲਾ ਲੈਣਾ, ਕੱਪੜੇ ਕੁਪੜੇ ਖਰੀਦੂਗੇ ਹੈਨਾ।
ਉੱਚੀ ਚੁਆਇਸ ਹੈ ਇਹਦੀ। ਹੂੰ।
ਹੂੰ।
ਹਾਂ, ਤੁਸੀਂ ਦੱਸਿਆ ਵੀ ਅਸੀਂ ਕਿਰਨਾਂ ਨੂੰ ਪਹਿਲਾਂ ਬੁਲਾ ਲਈਏ ਜਦ ਅਸੀਂ ਕੱਪੜੇ ਕੁਪੜੇ ਲੈਣੇ ਹੋਣ ਕਦੇ। ਕਿਰਨਾਂ ਆ ਜਾਇਆ ਕਰੂੰਗੀ, ਵੀਡੀਓ ਕਾਲ ਤੇ ਦੱਸਿਆ ਕਰੂਗੀ।
ਹਾਂਜੀ ਜੀ।
ਕੱਪੜੇ ਕੱਪੜੇ ਦਾ ਪਸੰਦ ਆ।
ਫਲਾਉਂਦੀ ਵੀ ਨਹੀਂ ਜ਼ਿਆਦਾ ਦੁਕਾਨ ਪਰ, ਜਿੱਦਾਂ ਆਪਾਂ ਕੱਪੜੇ ਫੁਲਾ ਲੈਂਦੇ, ਇਹ ਵੀ ਮੇਰੇ ਵਾਂਗੂ ਫੁਲਾਉਂਦੀ ਨਹੀਂ, ਫਟਾਫਟ ਮਾਰਦੀ ਹੈ ਕੱਢ ਕੇ ਵੀ ਆਹ ਲੈਣਾ, ਬਸ ਓਕੇ ਆ, ਬੰਦ ਕਰ ਦਿਓ ਇੱਥੇ। ਭਾਈ ਵੀ ਖੁਸ਼ ਹੋ ਜਾਂਦੇ ਵੀ ਸਾਡਾ ਇੰਨਾ ਖਲਾਰਾ ਨਹੀਂ ਪਾਉਂਦੇ, ਤਾਂ ਫਾਇਦਾ।
ਬਸ ਆ। ਹੂੰ।
ਹੂੰ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵਾਸਤੇ ਨਾਲ ਜ- ਅ, ਮੰਮੀ ਵੀ ਕਹਿੰਦੇ ਮੈਨੂੰ ਬਹੁਤ ਵਧੀਆ ਲੱਗਦੇ ਆ ਕਮੈਂਟ। Thank you ਜੀ।
ਹਾਂ।
ਤੇ ਚ ਕਿਰਨਾ, ਅੱਜ ਤੇਰੇ ਵਾਸਤੇ ਇੱਕ ਚੀਜ਼ ਜਿਹੜੀ ਸਪੈਸ਼ਲ ਤੂੰ ਮੰਗਦੀ ਤੀ, ਉਹ ਲਿਆਂਦੀ।
ਚਟਨੀ।
ਚਟਣੀ
ਹੂੰ।
ਹੂੰ।
ਹਨਾ, ਤੇ ਉਹ ਜਾਣੀ ਕਿ ਕੱਚੀ ਆ, ਹਲੇ ਬਣਾਉਣੀ ਆ ਉਹ ਹਨਾ। ਜੇ ਤੂੰ ਕੱਚੀ ਖਾਣੀ ਆ ਤਾਂ ਖਾ ਸਕਦੀ ਆ, ਇਦਾਂ ਦੀ ਕੋਈ ਗੱਲਬਾਤ ਨਹੀਂ।
ਖਟਿਆਸ ਜ਼ਿਆਦਾ ਹੋ ਗਈ ਮੈਂ ਕਿਹਾ ਖਟਿਆਸ, ਪਰ ਉਹ ਤਾਂ ਨੂਣ ਪਾਇਆ ਨਿਕਲ ਗਈ, ਪਰ ਫਿਰ ਵੀ ਹੋਰ ਕੱਢਣੇ ਪੈਣੇ।
ਹਾਂ, ਖਟਿਆਸ ਜ਼ਿਆਦਾ ਹੈ ਪਰ ਕੱਢਣੀ ਪੈਣੀ ਆ।
ਆਉਂਦੇ ਹੋਏ ਤੁਸੀਂ ਬਾਜ਼ਾਰ ਤੋਂ ਡੱਬੇ ਜ਼ਰੂਰ ਲਿਆਇਓ।
ਡੱਬੇ ਕਿਹੜੇ?
ਉਹ ਪਾ ਕੇ ਨਹੀਂ ਲੈ ਕੇ ਜਾਣੇ, ਤਾਂ ਹੀ ਪਾਊਗੀ।
ਅੱਛਾ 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 ਅੱਛਾ, ਬਾਲਟੀ 'ਚ ਰੱਖ ਲੈਣੀ ਬਸ ਆਇਓ।
ਬਾਲਟੀ ਤਾਂ ਚੋ ਜਾਣੀ ਆ, ਬਾਲਟੀ ਚੋ ਦੋ ਡੱਬੇ ਲਿਆ ਦੇ ਦੇ ਤੇ ਪਾਤੇ ਹੀ ਵਿੱਚ ਮੈਂ ਤਾਂ।
ਆ ਬਾਲਟੀ 'ਚ ਰੱਖ ਦੇਣੀ ਆਇਓ। ਹਾਂ ਅੱਛਾ। ਹਾਂਜੀ ਭੈਣ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬੀਬੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਰੱਖੇ, ਚੜ੍ਹਦੀ ਕਲਾ।
ਅੱਜ ਕੀਨਾ ਚੱਲੀ ਆਪਣੇ ਪਿੰਡ ਨੂੰ, ਮੇਰਾ ਪਿੰਡ।
ਹੂੰ।
ਠੀਕ ਠਾਕ ਹੈ।
ਤੇ ਅੱਜ ਚੱਲੀ ਆ ਸਾਡੀ ਭੈਣ ਆਪਣੇ ਸਹੁਰਿਆਂ ਨੂੰ। ਪਿੰਡ ਦਾ ਤੇਰਾ ਆਏ, ਸਹੁਰਿਆਂ ਨੂੰ ਚੱਲੀ ਆ ਹੈ। ਤੇ ਕਿਰਨਾ ਭੱਜ ਗਈ।
ਗੱਲ ਕਹੀ।
ਤੇ ਭਾਈ ਮੈਂ ਤਾਂ ਇਹਨਾਂ ਨੂੰ ਕਿਹਾ ਤਾਂ ਵੀ ਆਪਾਂ ਗੱਡੀ ਗੁੱਡੀ ਚੱਲਦੇ, ਪਰ ਲੇਕਿਨ ਕਿਰਨਾ ਤਾਂ ਕਹਿੰਦੀ ਮਾਮੇ ਜਾਣਾ ਹੀ ਮੋਟਰਸਾਈਕਲ ਤੇ ਆ। ਇਹਨੂੰ ਦੇਖ ਲੈ ਕਿੰਨਾ ਸ਼ੌਂਕ ਆ ਨਾ।
ਹਾਂ। ਹੋਰ।
ਨਹੀਂ ਅਗਲਾ ਕਹਿੰਦਾ ਮੈਂ ਬਾਹਰ ਤਾਂ ਮੈਂ ਤਾਂ ਗੱਡੀ 'ਚ ਜਾਊਂਗਾ।
ਗੱਡੀ ਦੇ।
ਇਹ ਗਏ ਗਏ ਮੋਟਰਸਾਈਕਲਾਂ ਪਰੇ।
ਸਹੀ ਗੱਲ।
ਜੱਪੀ ਆਉਂਦਾ ਉਹਦਾ ਵੀ ਆਹੀ ਵੀ ਮੈਂ ਤਾਂ ਮੋਟਰਸਾਈਕਲ ਪਰੇ ਘੁੰਮੂੰਗਾ।
ਹੂੰ।
ਹੁਣ ਭੈਣ ਚੱਲੀ ਆਪਣੇ ਸਹੁਰਿਆਂ ਨੂੰ,
ਹੂੰ।
ਹੂੰ।
ਜਾਂਦਾ ਹੋਇਆ ਨਾਲ ਸੰਧਾਰਾ ਲੈ ਕੇ ਜਾਈ।
ਹਾਂ।
ਐ ਨਹੀਂ ਜਾਣਾ ਹੈਗਾ, ਸਹੁਰਿਆਂ ਨੂੰ ਚੱਲੇ ਆ,
ਹਾਂ, ਇਹ ਵੀ ਹੈ। ਹਾਂ,
ਹਾਂ।
ਨਾਲ ਸੰਧਾਰਾ ਖਰੀਦਿਓ ਹੁਣ।
ਲੱਡੂ ਪਏ ਆ,
ਲੱਡੂ ਵੀ ਪਏ ਨੇ ਨਾਲ, ਇੱਕ ਕੇਲੇ ਦੀ ਦਰਜਨ ਲਿਓ।
ਇੱਕ ਕੇਲਿਆਂ ਦੀ ਦਾ ਜਾਣਾ
ਹੋਰ ਭੈਣ ਨੇ ਕਿਆ ਖਾਣਾ, ਉਹ ਚਾਹੇ ਮੋੜੇ ਲਿਆਵੇ, ਪਰ ਇੱਕ ਵਾਰੀ ਫਰਜ਼ ਆ ਜੇ ਸਹੁਰੇ ਤੱਕ।
ਆਪਣਾ ਲੈ ਜੇ ਭਾਈ
ਫਰਜ਼ ਬਣਦਾ।
ਹਾਂ
ਸੰਧਾਰਾ ਮਸਮ ਆਈ।
ਹਾਂ, ਇਹ ਇਹ ਮੇਰੀ ਇੱਕ ਗੱਲ ਸੁਣ, ਮੈਂ ਛੱਡ ਕੇ ਆਉਣਾ ਇਹਨਾਂ ਨੂੰ, ਫਿਰ ਮੈਂ ਤੈਨੂੰ ਵੀ ਯਾਰ ਬੀਬੀ ਨੂੰ ਲੈ ਕੇ ਜਾਣਾ, ਆਪਾਂ ਸੰਧਾਰਾ ਦੇ ਆਈਏ।
ਹਾਂ
ਫੇਰ ਲੈਣਾ ਦੇ
ਆਹੋ। ਨਹੀਂ ਫਿਰ ਤਾਂ ਆਪਾਂ ਪੁੱਛਣਾ ਨਹੀਂ ਹੁਣ, ਨਾਲੇ ਜਿਹੜਾ ਕੁਝ ਖਾਣਾ ਹੋਊਗਾ ਤੁਸੀਂ ਨਾਲੇ ਲੈ ਜਿਓ।
ਹਾਂ ਹਾਂ, ਇਹ ਬਿਲਕੁਲ ਸਹੀ ਗੱਲ ਆ, ਭੈ- ਸ- ਸਭ ਸਹੀ ਗੱਲ ਆ ਚਰਨਜੀਤ ਦੀ।
ਚਾਹੀਦਾ ਹੈ, ਚਾਹੀਦਾ ਭਾਈ ਜਿੱਥੇ।
ਬਣਦਾ ਹੈ ਨਾ ਬੀਬੀ?
ਹਾਂ।
ਕਿਆ ਬਸ ਬਸ।
ਕੇਲੇ ਲੈ ਜਿਓ। ਲੱਡੂ ਦੇ ਦਿੱਤੇ। ਹਾਂ।
ਹੋਰ ਕਿਆ ਖਾਣਾ ਭੈਣ ਨੇ?
ਅੱਛਾ, ਹੁਣ ਤਾਂ ਪੁੱਛ ਲਓ ਜੀ ਚੁਆਇਆ ਤਾਂ
ਹਾਂ।
ਹੋਰ ਭਾਈ ਜਿਹੜਾ ਤੁਸੀਂ ਨੇ ਖਾਣਾ ਉਹ ਦੱਸ ਦਿਓ। ਨਹੀਂ, ਠੀਕ ਆ।
ਹਜੇ ਅਸੀਂ ਅੱਧਾ ਸੰਧਾਰਾ ਦੇਣ ਲੱਗੇ, ਅੱਧਾ ਜਿੱਦਣ ਜਾਣਾ ਵੀ ਭਾਜੀ ਤੱਕ ਵੀ ਪਹੁੰਚਦਾ ਹੋ ਜੀ ਉਦਣ ਦਊਂਗੇ।
ਹਾਂ।
ਉਦਣ ਪੂਰਾ ਦਵਾਂਗੇ।
ਅੱਧੇ ਬੰਦੇ ਸਾਡੇ ਉੱਧਰ ਬੈਠੇ ਆ ਸੰਧਾਰੇ ਵਾਲੇ।
ਦੋ ਉਧਰ ਬੈਠੇ ਆ, ਦੋ ਉਰੇ ਫਿਰਦੇ ਆ,
ਅੱਧਾ ਉੱਧਰ ਦੇ ਦੇਣਾ।
ਹਾਂ
ਹਾਂ।
ਅੱਧਾ ਉੱਧਰ ਦਵਾਂਗੇ।
ਹਾਂ।
ਆਹੋ।
ਬਾਕੀ ਚੱਲੀਏ ਫਿਰ ਹੁਣ ਆਪਾਂ, ਤੇ ਹੋਰ ਤਾਂ ਨਹੀਂ ਕੋਈ ਖਰੀਦਣਾ ਬਾਜ਼ਾਰ ਚੋਂ?
ਹਾਂ ਹਾਂ, ਚਲੋ। ਬਸ ਕੱਪੜੇ ਸਿਉਣੇ ਦੇਣੇ ਜਿਹੜੇ ਰਹਿੰਦੇ ਆ।
ਬਸ ਹੋਰ ਤਾਂ ਫ੍ਰੀ ਆਪਾਂ ਹਨਾ।
ਫੇਰ ਆਉਂਦੇ ਹੋਏ ਕੰਮ ਹੈਗਾ।
ਆਉਂਦੇ ਹੋਏ ਜਿੰਨਾ ਟਾਈਮ ਮਰਜ਼ੀ ਲੱਗ ਜਾਵੇ, ਪਹਿਲਾਂ ਉੱਥੇ ਹੀ ਗੇੜਾ ਕੱਢਿਓ।
ਠੀਕ ਹੈ, ਆਹੋ ਚਲੋ। ਹਾਂ, ਪਹਿਲਾਂ ਆਪਾਂ ਸਿੱਧਾ ਬੰਦੇ ਮਾਲਾ ਨੂੰ ਚੱਲਦੇ ਹਾਂ, ਤੇ ਉਹ ਤੋਂ ਬਾਅਦ ਵੀ ਫ੍ਰੀ ਹੋ ਕੇ ਫਿਰ ਆਉਂਦੇ ਹਾਂ ਹਨਾ।
ਹੂੰ ਹੂੰ। ਹਾਂ।
ਫਿਰ ਚਮਕੌਰ ਸਾਹਿਬ ਦੇ ਕੰਮ ਰਹਿ ਜਾਣਗੇ ਆਪਣੇ ਪਾ ਹਨਾ।
ਹਾਂ।
ਕਿਰਨਾ
ਹੂੰ।
ਹਾਂਜੀ ਹਾਂਜੀ।
ਚੱਲੀਏ? ਚੱਲ ਫਿਰ ਇਹਨੂੰ ਵੀ ਲੈ ਕੇ ਜਾਣਾ ਹੈ? ਰੜੋਲਾ ਇਹਨੂੰ ਵੀ ਆਇਓ।
ਇਹ ਆਪਣੀ ਸਕੂਟਰੀ ਲੈ ਕੇ ਤੁਰ ਪੂਗਾ।
ਓਹੋ, ਚੱਲ।
ਐ ਚੱਲਿਆ ਹੈ।
ਗਾਣਾ ਲਾ ਦੇ ਗਿਰਨਾ ਦੱਬ।
ਇੱਕ ਗਲਾਸ ਪਾਣੀ ਦਾ ਵੀ ਪੀ।
ਹਾਂ ਹਾਂ ਹਾਂ, ਕਿਆ ਹੋ ਗਿਆ?
ਹਾਂ।
ਤੇ ਆ ਲਿਆਂਦੀ ਹੈ ਜੀ ਨਿਊ ਗੱਡੀ ਅੰਕਾ ਦੀ।
ਟਾਪੇ ਦੇ ਵਿੱਚ। ਇਹ ਆਪਣੇ ਖਿਲਾਉਣੇ ਪਾਏ ਕਰੂਗਾ ਬੜਾ ਹੋ ਕੇ, ਇਕੱਠੇ ਕਰਕੇ, ਚਾਹੇ ਸਬਜ਼ੀ ਭਾਜੀ ਆਲੂ।
ਬੜਾ ਕਿੱਥੇ ਆ?
ਡਿਊਟੀ ਹੈ ਨਾ
ਕਿਹਦੀ ਡਿਊਟੀ?
ਕਿਉਂ ਆਲੂ ਪਾ ਲਿਆ, ਉਹ ਵਿੱਚ ਸਬਜ਼ੀ ਭਾਜੀ ਪਾ।
ਮ- ਮਾਮਾ ਤੇਰਾ, ਉਹ ਤਾਂ ਡਿਊਟੀ ਤੇ ਗਿਆ।
ਹੂੰ।
ਹਾਂ, ਬਸ ਤੈਨੂੰ ਛੱਡ ਦੇ ਕਰਨਾ, ਤੂੰ ਬਣਾ ਅੰਗਦ ਨੂੰ ਲੈ ਗਈ, ਨਾਲੇ ਇਹਦੇ ਵਿੱਚ ਆਪਣੀ ਸਬਜ਼ੀ ਭਾਜੀ ਪਾ ਲਈ, ਨਾਲੇ ਲੈ ਗਈ ਰੜੋ ਕੇ ਹੈ।
ਹਾਂ, ਵਿੱਚ ਬਹਿ ਕੇ ਚੱਲ ਜਾ।
ਇਹਦੇ ਚ ਆਲਰੇਡੀ ਖਾ
ਹੋਰ।
ਹਾਂ ਹਾਂ, ਆਲਰੇਡੀ ਖਾਣਾ ਪਾਇਆ ਹੈ ਕਿ ਨਾ
ਪਾਇਆ ਦਾ ਖਾਣਾ।
ਇਹ ਲੈ ਕੇ ਆਇਆ, ਜਾ ਕੇ ਆਇਆ ਇਹਨੇ ਹੁਣੇ ਸਮਾਨ ਖਰੀਦ ਕੇ ਲਿਆਇਆ
ਜਾ ਕੇ ਹੈ। ਓਏ ਓ ਹੈਲੋ, क्या लगे
ਹੈ ਕਿਤੇ।
ਆਪਣੇ ਜਾਨ ਚੁੱਕਣੇ ਕਰਦਾ ਜਿਵੇਂ ਮੋਟਰਸਾਈਕਲ ਤੇ ਗੇਅਰ ਪਾਉਂਦੇ ਹੁੰਦੇ।
क्या ਬਿੱਚਾ ਪੁੱਚਾ? ਦੇਖ ਲੈ, ਇੱਕ ਸਮੇਂ ਸਮੇਂ ਦੀ ਗੱਲ ਆ, ਆਪਾਂ ਨੂੰ ਕਿਤੇ ਚੀਜ਼ਾਂ ਜੁੜਦੀਆਂ ਤੀਆਂ।
ਹੂੰ। ਕਿੱਥੇ?
ਸਾਨੂੰ ਤਾਂ ਸਾਈਕਲ ਮਸੀ ਜੁੜਦਾ ਤਾ, ਸਾਈਕਲ ਉਹ ਵੀ ਚੋਰੀ ਤੇ ਲੈਣਾ, ਬਾਅਦ ਚ ਕਟਾਈ ਖਾ ਲੈਣੀ ਹਨਾ।
ਹਾਂ। ਆਹੋ।
ਕੈਂਚੀ ਤੱਕ ਕੇ ਮਸੀ ਪਹੁੰਚਦੇ ਸੀ ਸਾਈਕਲ ਪਰ ਵੀ।
ਨਹੀਂ, ਉਹ ਵੀ ਚੀਜ਼ਾਂ ਜੁੜਦੀਆਂ ਨੀ ਤੇ ਮਿਲਦੀਆਂ ਨਹੀਂ ਤੀਆਂ।
ਸਹੀ ਗੱਲ।
ਮੈਂ ਕੈਂਚੀ ਸਿੱਖ ਗਈ। ਇੱਕ ਦਿਨ ਭਾਈ ਮੂਹਰੇ ਆਪਣੇ ਟਰੈਕਟਰ ਦੇ ਪਿੱਛੇ ਵਾਹਣ ਜਿਹਾ ਪਾਇਆ ਹੋਇਆ, ਮੈਂ ਉੱਪਰ ਤਾਂ ਚੜ ਗਈ ਸਾਈਕਲ ਦੇ।
ਹਾਂ।
ਮੈਂ ਕਿਹਾ ਵੀ ਉਤਰਨਾ ਮੈਨੂੰ ਆਉਂਦਾ ਨਹੀਂ, ਪਹਿਲੀ ਵਾਰ ਚੜੀ, ਚੱਲਣ ਦਾ ਕਿਤੇ ਵੀ ਨਹੀਂ ਰੁਕੀ। ਹਾਕਾ ਮਾਰਾਂ ਇੰਨੀ ਦੂਰ ਤੋਂ, ਮੈਨੂੰ ਕੋਈ ਰੋਕ ਲੋ, ਐ ਪਤਾ ਨਹੀਂ ਉਤਰਨਾ ਕਿੱਧਰ ਨੂੰ ਹੈ।
ਹੂੰ।
ਜਿਕਣਾ ਮੈਨੂੰ ਗੱਡੀ ਚਲਾਉਣੀ ਸੌਖੀ ਲੱਗਦੀ ਹੈ, ਸਾਈਕਲ ਚਲਾਉਣਾ ਨਹੀਂ ਲੱਗਦਾ ਔਖਾ।
ਹਾਂ
ਔਖਾ ਲੱਗਦਾ ਨਾ।
ਖੜਾਉਣਾ ਔਖਾ ਲੱਗਦਾ।
ਹਾਂ, ਇਹ
ਕਿੰਨਾ ਸਾਈਕਲ ਚਲਾ ਲੈਂਦੀ ਆ?
ਹਾਂਜੀ, ਉੱਥੇ ਤਾਂ ਹੈ ਕਿ ਮੇਰਾ ਇਹ ਮੈਂ ਤਾਂ ਅੱਜ ਅੱਛੇ ਮਾਮੇ ਦੇ ਵੀ ਚਲਾਇਆ ਤਾਂ ਉਹ ਸਾਈਕਲ।
ਹੈਗਾ ਸਾਈਕਲ?
ਚਲਾਇਆ ਹੀ ਨਾ ਅੱਜ ਸਾਈਕਲ।
ਹੈਂ?
ਹਾਂਜੀ।
ਲੈ।
ਇੱਥੇ ਇੱਥੇ।
ਇੱਥੇ ਦੇ ਅੰਦਰ ਅੰਦਰ ਚਲਾ ਲੈਂਦੀ ਪੂਰਾ।
ਹਾਂ, ਉੱਥੇ ਚਲਾਉਂਦੇ ਰਹਿੰਦੇ ਆ।
ਇਹ ਚੀਜ਼ ਤੇ ਫਰਕ ਨਹੀਂ ਹੈਗਾ ਸਾਈਕਲਾਂ ਦਾ?
ਨਹੀਂ ਨਹੀਂ।
ਜਿਵੇਂ ਉਹ ਗੇਅਰ ਵਾਲੇ ਕਿ ਨਾਰਮਲ ਆ?
ਏਦਾਂ ਹੀ ਆ।
ਉਹ ਜਿੱਦਾਂ ਡਿਫਰੈਂਟ ਟਾਈਪ ਹੁੰਦੇ ਆ।
ਹਾਂ, ਗੇਅਰ ਆ ਪੈਂਦੇ।
ਸਾਈਕਲ ਤਾਂ ਸਾਈਕਲ ਹੀ ਆ।
ਹਾਂ ਹਾਂ, ਪਰ ਚਲੋ ਸਾਈਕਲ ਤਾਂ ਸਾਈਕਲ ਹੈ, ਫਰਕ ਹੁੰਦਾ ਮਹਾ ਜਿਵੇਂ ਗੇਅਰ ਗੂਰ ਪਾਉਣੇ ਆ, ਉਹ ਸਿੰਪਲ ਚੱਲਦੇ ਆ, ਜ਼ੋਰ ਨਹੀਂ ਲੈਣਾ, ਇਹ ਤਾਂ ਜ਼ੋਰ ਲੈਂਦੇ ਆ, ਫਰਕ ਆ ਨਾ ਚੀਜ਼ ਦਾ। ਹਾਂ ਹਾਂ, ਤੂੰ ਕਹਿੰਦੀ ਆ?
ਮੈਂ ਕਿਹਾ ਮੇਰੀ ਗੱਲ ਸੁਣੋ, ਹੁਣ ਤੁਸੀਂ ਜਾਓ, ਲੇਟ ਨਾ ਹੋ, ਘੜੀ ਘੰਟਾ ਬੈਠਣਾ ਪੈਂਦਾ।
ਹਾਂ ਬਿਲਕੁਲ, ਤੇ ਚੱਲੀਏ ਹੁਣ ਆਪਾਂ। ਚਲੋ ਜੀ, ਚੱਲਦੇ ਹਾਂ ਹੁਣ, ਮਿਲਦੇ ਹਾਂ ਬੰਦੇ ਮਾਲਾ ਜਾ ਕੇ। ਚੱਲੀਏ ਪੁੱਤ?
ਮੈਂ ਇੱਧਰ।
ਲਿਆਂ ਦੀ ਤੇ ਹੋਰ ਅ, ਸੰਤਰੇ ਵੀ ਲੈ ਲਈਏ?
ਨਹੀਂ ਨਹੀਂ, ਬਹੁਤ ਆ।
ਫੇਰ ਨਾ ਕਹੀਂ ਵੀ ਮੇਰੇ ਸਹੁਰੇ ਨੂੰ ਇੱਕ ਨਹੀਂ ਆ ਗਿਆ ਕਿ ਨਹੀਂ ਕਿੰਨਾ?
ਨਹੀਂ ਕਹਿੰਦੀ। ਨਹੀਂ ਕਹਿੰਦੀ। ਕੇਲੇ ਵਧੀਆ।
ਸੇਬ ਸੂਬ ਤਾਂ ਨੀ ਲੈਣੇ ਕੋਈ ਖੰਜੂਰ?
ਨਹੀਂ।
ਚਲੋ ਜੀ। ਪਿੰਡ ਦੇ ਪਿੰਡ ਬੰਦੇ ਮਾਲਾ ਤੇ ਬਾਕੀ ਹੁਣ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ, ਕਿਉਂਕਿ ਅਸੀਂ ਵੀਡੀਓ ਨਹੀਂ ਹੁਣ ਅੱਗੇ ਬਣਾ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਭੈਰੋ ਮਾਜਰੇ। ਤੇ ਭੈਣ ਦੀ ਕਈ ਦਿਨਾਂ ਤੋਂ ਚਾਹਨਾ ਸੀ ਮੈਂ ਗੁਰਦੁਆਰਾ ਭੈਰੋ ਮਾਜਰੇ ਮੱਥਾ ਟੇਕਣਾ ਹੈ। ਹੈਂ, ਕਈ ਦਿਨਾਂ ਦੀ ਕਹਿੰਦੀ ਤੀ ਤੇ ਅੱਜ ਪਹੁੰਚ ਗਏ ਆ।
ਹਾਂ। ਪਹੁੰਚ ਗਏ।
ਤੇ ਹਾਂ।
ਕਿਰਨਜੀਤ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅਸੀਂ ਇੱਥੇ ਗੁਰਦੁਆਰੇ
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਹੂੰ ਮਾਂ ਭੋਜ ਭੈਰੋ ਮਾਜਰਾ।
ਆਏ ਆ ਮਾਲਾ ਚ। ਪਰਮਜਰੇ।
ਹਾਂ, ਇਹ ਬਹੁਤ ਬੜੇ ਸੰਤ ਹੋਏ ਆ ਅ, ਕਿਰਨਾ ਬਾਬਾ ਜੀ ਬਹੁਤ ਬਹੁਤ ਸ- ਉਹ ਤੇ ਅ, ਸ਼ਰਧਾ ਵਾਲੇ, ਗੁਰੂ ਨੂੰ ਮੰਨਣ ਵਾਲੇ।
ਆ
ਹਾਂ, ਆਪਾਂ ਤਾਂ ਪੁੱਤ ਕੁਝ ਵੀ ਨਹੀਂ ਹੈਗੇ, ਜਿੰਨੀ ਉਹਨਾਂ ਦੀ ਭਗਤੀ ਤੀ ਨਾ, ਬਹੁਤ ਭਗਤੀ ਤੀ ਉਹਨਾਂ ਦੀ। ਤੇ ਚਲੋ ਕਰਦੇ ਆ ਜੀ ਆਪਾਂ ਦਰਸ਼ਨ ਤੇ ਤੁਹਾਡੇ ਵੀ ਕਰਾਉਨੇ ਆ। ਜੈ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਮਿਹਰ ਕਰੇ ਮੇਰੇ ਮਾਲਿਕ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚਾ ਪਾਤਸ਼ਾਹ ਮਿਹਰ ਕਰੀ, ਤੰਦਰੁਸਤੀ ਬਖਸ਼ੀ ਮਾਲਕਾ, ਕਿਰਪਾ ਕਰਿਓ। ਵਾਹਿਗੁਰੂ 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 ਵਾਹਿਗੁਰੂ, ਸੱਚਾ ਪਾਤਸ਼ਾਹ। ਮਾਣੇ ਮਾਜਰੇ ਤੇ ਬੈਠੀ ਆ ਬੀਬੀ ਤੇ ਨਾਲ ਬੈਠਾ ਅੰਗਦ। ਹਾਂ ਹਾਂ, ਕਿਆ ਕਹਿਣੀ ਹੈ ਬੀਬੀ?
ਹਾਂ, ਜਾਇਆ ਐਵੇਂ।
ਚੱਲ ਚੰਗਾ ਕਰਿਆ ਭਾਈ, ਬਹੁਤ ਵਧੀਆ ਕਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ, ਠੀਕ ਆ ਹੁਣ ਤਾਂ।
ਤੇ ਅੱਜ ਜਾ ਕੇ ਤੇ ਭੂਆ ਰੋਪੜ ਨੂੰ ਜੀ।
ਖੜ ਜਾ।
ਰੋਪੜ ਨਹੀਂ, ਆਪਣੇ ਪਿੰਡ ਬੰਦੇ ਮਾਲਾ।
ਕਿੱਥੇ ਜੀ? ਬੰਦੇ ਮਾਲਾ।
ਹੂੰ।
ਜਾਏ।
ਤੇ ਹੁਣ ਆਇਆ ਨਹੀਂ, ਪਤਾ ਨਹੀਂ ਮੈਨੂੰ ਕਿਆ ਪਤਾ ਕੰਮ ਕਿਆ।
ਕਿਆ ਬੋਲਦੀ ਤੀ ਭੂਆ?
ਤੈਨੂੰ ਨਹੀਂ ਤਾਂ ਪਤਾ ਪੁੱਤ, ਕੋਈ ਜ਼ਰੂਰੀ ਕੰਮ ਤੇ।
ਕਿਆ ਬੋਲਦੀ ਤੀ?
ਮੈਂ ਬਸ ਹਾਲ ਚਾਲ ਪੁੱਛਦੀ ਸੀ ਤੁਹਾਡਾ ਸਾਰਿਆਂ ਦਾ, ਖਬਰਸਾਰ ਪੁੱਛੀ ਹੈ, ਮੈਂ ਕਿਹਾ ਠੀਕ ਹੈ।
ਹੁੰਦੀ ਬੈਠੀ।
ਹਾਂ। ਹਾਂ ਭਾਈ, ਬੈਠੀ ਸੀ ਬਾਹਰ ਤੇ ਦੂਏ ਵੀ ਆਏ ਗਏ ਬ੍ਰਿਸਬਨ ਵਾਲੇ।
ਕਿੰਨਾ ਵਧੀਆ ਖਾਣਾ।
ਤੇ ਉਹ ਵੀ ਹਾਲ ਚਾਲ ਪੁੱਛਦੇ ਤੇ।
ਤੈਨੂੰ ਮਿਲੀ ਹੋਣੀ ਸਾਰੇ।
ਹਾਂ ਹਾਂ।
ਨਾ ਵੀ ਪਿਲੋ ਤਾਂ।
ਉਹ ਭਰਾਵਾ ਬੈਗ ਆ ਉਹ।
ਗਗਨ ਭਾਈ ਸਾਰੇ ਮਿਲੇ ਤੇ।
ਭਰਾਵਾ, ਚੁੱਪ ਹੋ ਜਾ।
ਅੱਛਾ।
ਹੂੰ, ਰੋਜੀ ਦੀ ਮੰਮੀ ਵੀ ਆਉਂਦੀ ਆਉਂਦੀ ਮਿਲੀ ਆ, ਕਿਤੇ ਗਏ ਵੇ ਤੇ ਪ੍ਰੋਗਰਾਮ ਤੇ।
ਅੱਛਾ।
ਹੂੰ, ਵਧੀਆ ਹੋਇਆ। ਫਿਰ ਆਉਂਦੇ ਆਉਂਦੇ ਅਸੀਂ ਘਰ ਮਾਜਰੇ ਮੱਥਾ ਟੇਕ ਆਏ, ਥੋੜ੍ਹੀ ਜਿਹੀ ਸੇਵਾ ਕਰਿਆ।
ਚੰਗਾ ਫਿਰ। ਵਧੀਆ।
ਉਹਦੇ ਨਾ ਕਰੀਆ।
ਲੰਗਰ ਛਕ ਕੇ।
ਫਿਰ ਚਾਹ ਕਰੀ ਹੋਣੀ
ਚਾਹ ਪਿਲਾਈ ਉਹਨਾਂ ਨੇ।
ਦੀਦੀ, ਇੱਕ ਚੀਜ਼ ਦਿਖਾਵਾਂ?
ਹੂੰ।
ਹਾਂ, ਬੈਠੇ ਰਹੇ ਬਹੁਤ ਗੱਲਾਂ ਕਰ ਕੁਰ ਕੇ ਫਿਰ।
ਚੀਜ਼ ਦਿਖਾਵਾਂ? ਤੇਰੀ ਵਾਲੀਬਾਲ।
ਦੋ ਘੰਟੇ ਲੱਗ ਗਏ ਹੋਣੇ, ਮੈਂ ਕਹਿੰਦੀ ਦੋ ਢਾਈ ਘੰਟੇ ਲੱਗ ਗਏ।
ਹੂੰ।
ਬ్రో,
ਉਹਨਾਂ ਨੇ ਵੀ ਫਿਰ ਅੱਗੇ ਜਾਣਾ ਤਾਂ ਘੁੰਮਣ।
ਹੂੰ।
ਉਹ ਤਾਂ ਮੇਰੀ ਫੇਵਰੇਟ ਚੀਜ਼ ਆ।
ਹੂੰ।
ਨਹੀਂ ਮਿਲੀ ਤੈਨੂੰ ਤੇਰੀ ਨਣਦ ਦੋਏ।
ਦੋਏ ਹਾਂ।
ਹੂੰ।
ਮੈਂ ਕਿਹਾ ਅਸੀਂ ਅੰਗਦ ਦੀ ਲੋਹੜੀ ਮਨਾਉਣ ਆਏ ਵੇ ਤੇ ਵੀ ਆ ਡੱਬੇ ਭੇਜੇ ਆ ਕੇਲੇ ਕੂਲੇ।
ਹੂੰ।
ਕੇਲੇ ਮੈਂ ਲੈ ਕੇ ਆਇਆ ਸੰਧਾਰਾ।
ਹਾਂ।
ਹਾਂ।
ਫੇਰ ਬਸ ਰੱਖ ਲਏ, ਵਧੀਆ ਲੱਗਿਆ।
ਹੂੰ।
ਹਾਂ। ਆਹੋ।
ਪਿੱਚੀ।
ਚੱਲ ਚੰਗਾ।
ਆਹੋ। ਹੋਰ ਅੱਛਾ ਅੱਛਾ।
ਬਸ ਠੀਕ ਠਾਕ। ਅੱਛਾ, ਆਉਂਦੀ ਆ ਬਾ ਕੰਮ ਕਰ।
ਅੱਛਾ, ਇਹਨੇ ਕਿੰਨਾ ਕੁ ਤੰਗ ਕਰਿਆ?
ਇਹਨੇ ਤਾਂ ਨਹੀਂ ਕਰਿਆ, ਉਹਨਾਂ ਚਟਨੀ ਤਲੀ ਹੈ।
ਹਾਂ, ਤਲ ਲਈ।
ਹਾਂ, ਤਲਤੀ ਉਹਨੇ।
ਅੱਛਾ। ਚਲ।
ਤਲਤੀ ਕਿ ਤਲਣੀ ਹਾਲੇ?
ਹੂੰ। ਤਲਤੀ।
ਅੱਛਾ।
ਅਰੇ,
ਲੈ ਲੈ।
ਪਿੱਚੂ ਪਿੱਤਾ।
ਇਹ
ਫਿਰ ਤਾਂ ਮੋਟਰਸਾਈਕਲ ਨੂੰ ਦੇਖ ਕੇ ਕਿੰਨਾ ਗਿੱਧਾ ਪਾਇਆ।
ਹਾਂ, ਸੁੱਤਾ ਪਿਆ ਤਾਂ।
ਨਾ ਨਾ।
ਨਹੀਂ, ਫਿਰ ਤੇਰੇ ਕੋਲ ਬੈਠਾ ਰਿਹਾ ਇਹ।
ਹਾਂ, ਬੈਠਾ ਹਾਂ।
ਹਾਂ।
ਉਹ ਆਪਣਾ ਤਲੀ ਗਈ ਬੈਠੇ ਤੇ।
ਠੀਕ ਹੈ, ਖਿਲਾਉਣਾ ਕੋਈ ਵੀ ਨਹੀਂ ਇਹਨੂੰ ਲੈ ਕੇ ਆਉਣਾ।
ਹੂੰ।
ਉਹ ਲਿਆਉਣੇ ਆ, ਚੱਲ ਕੋਈ ਗੱਲ ਨਹੀਂ।
ਚੱਲ ਕੋਈ ਨੀ।
ਹਾਂ।
ਅੰਗਾ ਤਾਂ ਲੈ।
ਨਾ ਲੈ।
ਮਹਾਂ ਸੰਧਿਆ ਤੇ ਚੌਥੇ
ਇੱਧਰ।
ਮਿੰਦੂ ਕਹਿੰਦਾ।
ਲੈ। ਇੱਧਰ।
ਮਿੰਦਾ। ਹਾਂ।
ਮਿੰਦ ਮਿੰਦਾ ਕਹਿੰਦਾ ਏ।
ਬੱਚਾ
ਹਮ, ਅੱਛਾ।
ਹਾਂ।
ਹਾਂ, ਤੈਨੂੰ ਮਿੰਦੂ ਕਹਿੰਦਾ।
ਰੀਲ ਦਾ ਹੀ ਗੱਲ। ਬੈ ਕਹਿੰਦਾ ਬੈ ਬੇਟਾ ਪਿੱਛੇ ਪਿੱਛੇ।
ਕਿਰਨ ਨੇ ਵੀ ਲੰਗਰ ਛਕ ਲਿਆ ਘਰ ਮਾਜਰੇ।
ਹਾਂ।
ਚੰਗਾ ਕਰ।
ਦਾਲ ਬਣੀ ਹੋਈ ਸੀ, ਬਹੁਤ ਵਧੀਆ ਲੱਗਿਆ।
ਕਿਆ?
ਹੂੰ।
ਸਾਨੂੰ ਤਾਂ ਐ ਤਾਂ ਵੀ ਜਿਹੜੀ ਦਾਲ ਆ ਵਿੱਚ ਉਹਦੇ ਛੋਟੇ ਛੋਟੇ ਛੋਲੇ ਪਾਏ ਹੋਏ ਤੇ ਨਾ, ਵੀ ਖਰਾਬ ਨਾ ਕਰਨ।
ਕਿਤੇ ਮਿਲੇ ਸੋਹਣੇ ਦੋਏ ਭਾਈ।
ਹਾਂ, ਸਨੀ ਵੀ ਆ ਗਿਆ ਸੀ।
ਚਲੋ ਬਾਕੀ ਹੁਣ ਮੈਂ ਜਾਣਾ ਜੀ ਕੰਮ ਤੇ, ਤੇ ਬਾਕੀ ਠੀਕ ਆ, ਮਿਲਦੇ ਆਪਾਂ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ।
ਤੇਰੇ ਘਰੇ ਆ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਉਹ ਤਾਂ ਚਾਅ ਚੜ ਗਿਆ ਹੋਣਾ ਤੇਰਾ।
ਤੜਕ ਦਿੱਤੀ ਚਰਣੀ ਚਰਨਜੀਤ ਨੇ, ਤੇ ਸਾਨੂੰ ਹੈਗਾ ਤੇ ਰੋਪੜ ਇੱਕ ਦੋ ਕੰਮ ਜ਼ਰੂਰੀ, ਉਹਦੇ ਕਰਕੇ। ਲੈ ਬਾਈ, ਕਿਆ ਆ ਤੇਲ ਇੰਨਾ।
ਇਹ ਤਾਂ ਵਿੱਚ ਹੋ ਜਾਣਾ ਮੈਨੂੰ ਤੇਲ ਤਾਂ ਹੋਣਾ ਚਾਹੀਦਾ ਨਾ ਖਰਾਬ।
ਹਾਂ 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 ਫੇ ਹੁਣ ਐ ਕਰ ਰਿਹਾ, ਇੱਕ ਅੱਧੀ ਪ੍ਰਸ਼ਾਦਾ ਦਾ ਲਿਆ ਭੈਣ ਨੂੰ ਦੇ, ਇੱਕ ਪ੍ਰਸ਼ਾਦਾ ਰੱਖ ਕੇ ਪਤਾ ਲੱਗੇ ਭੈਣ ਨੂੰ ਵੀ ਇਹਦੀ ਭਰਜਾਈ ਨੇ ਬਣਾਈ ਆ।
ਥੋੜੀ ਨਾਲ ਲੈਣਾ।
ਨਾ ਨਾ, ਉਹਨੂੰ ਦੇ, ਭੈਣ ਨੂੰ ਦੇਖਾਂ।
ਕੜੀ ਲੈ ਲਈ।
ਭੈਣ ਨੂੰ ਦੇ ਦੇ ਥੋੜਾ ਜਿਹਾ।
ਉਹ ਤਾਂ ਮੈਂ ਦੇ ਦੇਣਾ।
ਕੋ ਕੌਲੀ ਦੇ ਉਹ ਰੱਖ ਦੇ ਉੱਪਰ, ਜਦੇ ਬਣਾਤੀ ਸੀ ਸਾਡੇ ਪਿੱਛੇ ਤੇ।
ਹੁਣੇ ਬਣਾ ਕੇ ਅੰਦਰੇ ਗਈਆਂ ਨਹਾਉਣ ਬਸ।
ਦੇ ਤਾਂ।
ਕੜੀ ਵੀ ਬਣਾਤੀ, ਚੌਲ।
ਕਿਆ ਬਾਤ, ਤੂੰ ਤਾਂ ਬੜੀ ਤੇਜ਼ ਨਿਕਲੀ ਚਰਨਜੀਤ। ਲੈ।
ਕੋਈ ਨਹੀਂ ਕੋਈ ਤੇ ਗਗਨ ਹਾਂ।
ਇੱਕ ਬੁਰਕੀ ਤੇ ਦੇਖ ਲੈ।
ਨਹੀਂ, ਸੱਚੀ ਸੱਚੀ।
ਚਲ ਤੇਰੀ ਮਰਜ਼ੀ ਆ।
ਭਰੇ ਤਾਂ ਅਸੀਂ ਵੀ ਪਏ ਆ, ਪਰ ਖਾਂਦੇ ਆ।
ਲੈ ਬੀਬੀ।
ਨਹੀਂ, ਮੈਂ ਨਹੀਂ ਖਾਣੀ, ਖਾ ਲਈ ਮੈਂ।
ਲੈ ਵੀ ਭੈਣ ਦੱਸੂਗੀ ਹੁਣ ਵੀ ਕਿਵੇਂ ਬਣੀ ਆ, ਕਿਵੇਂ ਨਹੀਂ ਬਣੀ।
ਹਾਂ।
ਆ ਨਾ।
ਚਰਨ ਜਿਵੇਂ ਚਰਨਜੀਤ ਕਹਿੰਦੀ ਆ ਵੀ ਕਿਰਨਾਂ ਦੀ ਬਣਾਤੀ ਚਟਣੀ।
ਹਾਂ।
ਫਿਰ ਰਾਤ ਨੂੰ ਰਿਵਿਊ ਹੋਊਗੀ ਮੇਰੀ।
ਹੂੰ, ਬਹੁਤ ਸਵਾਦ ਆ।
ਕਿਰਨਾ ਆ, ਮਨਿੰਦਰ ਲਿਆ ਦੇ ਪੁੱਤ ਕੱਪੜੇ ਪਾ ਦੇ, ਠੰਡ ਆ ਗਈ।
ਹਾਂ, ਕੋਈ ਕਮੀ ਹੈਗੀ ਆ? ਝੂਠ ਨਾ ਬੋਲੀ ਵੀਡੀਓ ਕਰਕੇ।
ਆ ਗਿਰ
ਕੋਈ ਕਮੀ ਨਹੀਂ, ਸੱਚੀਓ
ਹਾਂ,
ਆ ਚੱਕਰ ਆਇਆ, ਗਿਰ ਗਿਆ ਇਹਦਾ।
ਬਹੁਤ ਸਵਾਦ ਆ।
ਸਵਾਦ ਆ।
ਹਾਂ,
ਮਨਿੰਦਰ,
ਹੂੰ,
thank
ਆ ਪਹੀਏ ਤੇ ਗਿਰ ਗਿਆ, ਦੇਖ।
ਥੋੜੀ ਜਿਹੀ ਖਾ ਲਾ।
thank you Charanjit.
ਨਹੀਂ ਜੀ, ਸੱਚੀ ਮੈਂ ਬਹੁਤ ਭਰੀ ਪਈ ਆ।
ਨਾ ਨਾ, ਕੋਈ ਨਾ ਭੈਣੇ, ਫਿਰ ਕਿਆ ਹੋ ਗਿਆ।
ਨਹੀਂ ਪਲੀਜ਼, ਸੱਚੀ, ਲਾਈਕ ਮੈਂ ਖਾਣਾ ਚਾਹੁੰਦੀ ਪਰ ਮੈਂ ਬਹੁਤ ਜਿੱਦੇ ਹੋਣੀ
ਇਹਨੂੰ ਭਰ ਲਿਓ ਡੱਬਾ।
ਹਾਂ ਹਾਂ।
ਹੈ ਜੇ ਖਾਧਾ ਹੈ।
ਡੱਬਾ ਲਿਆਇਓ। ਉਹ ਤਾਂ ਚੱਕ ਲੈ ਪੁੱਤ, ਹੋਇਆ ਇਹਦਾ ਪਹੀਏ ਤੇ ਗਿਰ ਗਿਆ, ਤੋੜ ਦੇਣਾ ਉਹਦੇ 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 ਦੇਖਦਾ ਵੀ ਨਹੀਂ, ਅੰਨਿਆਂ ਵਾਂਗ ਆਉਂਦਾ। ਚੱਕ ਲੈ ਗਿਆ।